ਇਹ ਸਵੇਰੇ ਮੌਸਮ ਦੇਖੋ, ਮੀਂਹ ਵਾਲਾ ਮਾਹੌਲ ਜਿਹਾ ਹੋਇਆ ਪਿਆ। ਤੇ ਟੈਂਟ ਲਾਤਾ ਇਹਨਾਂ ਨੇ ਗਰਮੀ ਕਰਕੇ। ਆ ਦੇਖੋ, ਇੱਧਰ ਅਸੀਂ ਲਏ ਕੱਦੂ, ਕਿਉਂਕਿ ਸਾਡੇ ਖੇਤ ਵਾਲਾ ਕੋਠਾ ਪੈਣ ਲੱਗ ਰਿਹਾ। ਜੂਸ ਵਾਲਾ ਬੰਦਾ ਆਉਂਦਾ, ਦੇਖ ਲੈ ਐਡਾ ਤਗੜਾ ਕਾਰੋਬਾਰ, ਤੁਰ ਕੇ ਆਉਣਾ ਬੰਦਿਆ ਤੂੰ ਫੇਰ। ਇੱਧਰ ਪਾ ਰਹੇ ਹਾਂ ਅਸੀਂ ਪਾਣੀ ਕੋਠਾ ਵਾਲਿਆਂ ਵਾਸਤੇ, ਮਿਸਤਰੀ ਲੱਗ ਗਏ, ਠੰਡਾ ਪਾਣੀ ਬਰਫ ਬੁਰਫ ਡੇਗ ਲਈ ਬਾਹਰ। ਲੈ ਬਾਈ, ਆਪਾਂ ਦਾੜੀ ਦੀ ਸੈਟਿੰਗ ਕਰਾਉਣ ਪਹੁੰਚੇ ਹਾਂ ਕੁਲਦੀਪ ਕੋਲ। ਕੁਲਦੀਪ, ਮੈਂ ਢਾਠਾ ਜਿਹਾ ਮਾਰ ਲਿਆ ਵੀ ਪਤਾ ਨਹੀਂ ਕਾਹਤੋਂ ਮਾਰਿਆ ਢਾਠਾ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦੇ ਵੱਜ ਗਏ ਨੇ 7 ਤੇ ਕੱਲ ਦੇ ਬਲੌਗ ਦਾ ਮੈਂ ਗੈਪ ਪਾਤਾ ਸੀ, ਕੱਲ ਮੈਂ ਬਲੌਗ ਕੋਈ ਪਾਇਆ ਨਹੀਂ ਹੈਗਾ ਨਾ, ਤੇ ਕੰਮ ਬਹੁਤ ਸੀ, ਬਾਕੀ ਗਰਮੀ ਵੀ ਬਹੁਤ ਸੀ ਨਾ। ਤੇ ਅੱਜ ਸਵੇਰੇ ਸਵੇਰੇ ਮੌਸਮ ਹੈਗਾ ਠੀਕ, ਤੇ ਠੀਕ ਠੀਕ ਮੌਸਮ 'ਚ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਆਜੋ। ਇਹ ਸਵੇਰੇ ਮੌਸਮ ਦੇਖੋ, ਮੀਂਹ ਵਾਲਾ ਮਾਹੌਲ ਜਿਹਾ ਹੋਇਆ ਪਿਆ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਤੇ ਤੁਸੀਂ ਇੱਧਰ ਉੱਪਰ ਬੱਦਲ ਦੇਖੋ ਹਨਾ। ਇੱਧਰ ਮੇਰਾ ਡੈਡੀ ਕਰਨ ਲੱਗ ਰਿਹਾ ਮੱਕੀ ਦੇ ਉੱਤੇ ਸਪਰੇਅ। ਆਹ ਦੇਖੋ ਯਾਰ, ਵਧੀਆ ਹੀ ਨਹੀਂ ਹੈਗੀ ਮੱਕੀ, ਬਹੁਤ ਦਿਨ ਹੋ ਗਏ ਇਹਨੂੰ ਬੀਜੀ ਨੂੰ। ਹੁਣ ਸਪਰੇਅ ਕਰਨ ਲੱਗ ਰਿਹਾ ਕੋਈ ਮਾੜੀ ਮੋਟੀ ਉੱਧਰ। ਸਵੇਰੇ ਸਵੇਰੇ ਮੌਸਮ ਬਿਲਕੁਲ ਠੰਡਾ ਹੋ ਰਿਹਾ ਹੈ, ਪਰ ਟੈਂਪਰੇਚਰ ਕੱਲ ਵੀ ਬਹੁਤ ਸੀ ਤੇ ਪਿਛਲੇ ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਹੈ। ਤੇ ਅੱਜ ਵੀ ਸਵੇਰੇ ਸਵੇਰੇ ਵੈਸੇ ਹੈ ਤਾਂ ਠੰਡ ਹੈ, ਪਰ ਮੌਸਮ ਟੈਂਪਰੇਚਰ ਹੈ ਜਿਹੜਾ 44-45 ਡਿਗਰੀ ਜਾਊਗਾ ਅੱਜ ਵੀ। ਤੇ ਆਪਾਂ ਆ ਰਹੇ ਹਾਂ ਇੱਧਰ ਖੇਤ, ਤੇ ਆ ਕੱਲ ਮੇਰੇ ਚਾਚੇ ਹੋਰਾਂ ਨੇ ਵੱਢੀ ਹੈ ਇੱਧਰ ਬੇਰੀ, ਕਿਉਂਕਿ ਸੁੱਕ ਜੇ ਗਈ ਸੀ ਤਾਂ ਕਰਕੇ। ਬਾਕੀ ਇੱਥੋਂ ਬਾਬਾ ਜਿਹੜਾ ਟਰਾਂਸਫਰ ਕਰਿਆ ਨਾ ਜਗ੍ਹਾ ਉਹਦੀ ਬਦਲਾਤੀ, ਤੇ ਇਹ ਖਾਲੀ ਜਗ੍ਹਾ ਤੀ ਉਰੇ, ਤਾਂ ਜਿਹੜੀ ਬੇਰੀ ਸੀ ਇਹ ਸੁੱਕ ਰਹੀ, ਤਾਂ ਕਰਕੇ ਕੱਲ ਵਢਾਤੀ ਤੇ ਗੁਰੂ ਘਰ ਵਾਲਿਆਂ ਨੂੰ ਮਤਲਬ ਦੇ ਦੇਣਗੇ ਚਾਚੇ ਹੋਰ ਇਹ। ਆਹ ਦੇਖੋ ਵੱਢੀ ਪਈ ਹੈ, ਅੱਜ ਇਹਨੂੰ ਵੱਢ ਵੁੱਢ ਕੇ ਸਾਰੀ ਨੂੰ ਤੇ ਗੁਰਦੁਆਰੇ ਭੇਜ ਦੇਣਗੇ।
A few moments later.
Starter ਦੀ ਦੱਬੀ ਆਪਾਂ ਨੇ ਸੁੱਚ, ਤੇ ਹੁਣ ਪਿਲਾਉਂਦੇ ਆਪਾਂ ਮੱਝਾਂ ਨੂੰ ਪਾਣੀ। ਸਵੇਰੇ ਸਵੇਰੇ ਧੁੱਪ ਜ਼ਿਆਦਾ ਹੋ ਰਹੀ ਹੈ, ਦੋ ਵਾਰ ਪਿਲਾਉਂਦੇ ਹਾਂ, ਇੱਕ ਸਵੇਰੇ ਇੱਕ ਸ਼ਾਮ ਨੂੰ। ਇਹਨੂੰ ਖੋਲਦੇ ਆ ਮੱਝ ਨੂੰ, ਨਟ ਖੋਲਣੇ ਪੈਂਦੇ ਨੇ, ਉਹ ਨਟ ਲਾ ਕੇ ਨਹੀਂ ਇਹ ਸੰਗਲ ਕਢਾ ਜਾਂਦੇ। ਖੜ। ਆ ਜਾ। ਲਓ ਜੀ, ਕੰਮ ਕੁਮ ਨਿਬੇੜ ਕੇ ਮੈਸਾਂ ਤੇ ਆਪਾਂ ਨੇ ਖਾ ਲਈ ਰੋਟੀ, ਤੇ ਹਵਾ ਬਹੁਤ ਚੱਲ ਰਹੀ ਹੈ। ਆਹ ਦੇਖੋ ਕਿਵੇਂ ਨਿੰਮ ਡਾਹਣੀਆਂ ਹਿੱਲਣ ਲੱਗ ਗਈਆਂ ਨੇ, ਪੱਖਾ ਵੀ ਖੜਿਆ ਖੜੀ ਚੱਲਣ ਲੱਗ ਰਿਹਾ। ਦੇਖੋ ਇੰਨੀ ਹਵਾ ਚੱਲ ਰਹੀ ਹੈ ਸਵੇਰੇ ਸਵੇਰੇ, ਤੇ ਗਰਮੀ ਮੈਨੂੰ ਲੱਗਦਾ ਅੱਜ ਘੱਟ ਹੋਊਗੀ, ਟੈਂਪਰੇਚਰ ਡਾਊਨ ਹੋਊਗਾ ਜਿਹੜੇ ਹਿਸਾਬ ਨਾਲ ਹਵਾ ਚੱਲ ਰਹੀ ਹੈ ਠੰਡੀ। ਬਾਕੀ ਇਹ ਨਹੀਂ ਪਤਾ ਦੁਪਹਿਰ ਤੱਕ ਇਹ ਗਰਮ ਹੋ ਜੇ। ਸਵੇਰੇ ਸਵੇਰੇ ਚੱਕਿਆ ਆਪਾਂ ਨੇ ਸਾਈਕਲ ਤੇ ਚੱਲੇ ਹਾਂ ਆਪਾਂ ਪਿੰਡ ਵੱਲ ਨੂੰ।
ਹਵਾ ਚੱਲ ਰਹੀ ਹੈ, ਹਵਾ ਕਰਕੇ ਸਾਈਕਲ ਤੇ ਜ਼ੋਰ ਬਹੁਤ ਲੱਗਦਾ ਕਿਉਂਕਿ ਮੂਹਰਲੀ ਹਵਾ ਹੈ, ਇੱਕ ਪਾਸੇ ਧੱਕੀ ਜਾਂਦੀ ਹੈ। ਆ ਇੱਧਰ ਦਫ਼ਤਰ ਆ ਗਿਆ ਜੂਸ ਵਾਲਾ, ਗੰਨੇ ਦਾ ਜੂਸ ਹੈ, ਪੱਤਰਕਾਰ ਉਹ ਬਣਾਉਂਦੇ ਨੇ ਉਰੇ। ਤੇ ਟੈਂਟ ਲਾਤਾ ਇਹਨਾਂ ਨੇ ਗਰਮੀ ਕਰਕੇ। ਆ ਦੇਖੋ, ਉਹ ਪਿੱਛੇ ਬੋਰੀ ਲਾ ਰੱਖੀ ਹੈ। ਘਰੋਂ ਆਪਾਂ ਪਹੁੰਚ ਗਏ ਸੀ ਕੁਲਦੀਪ ਹੋਰਾਂ ਕੋਲ ਗੱਲਾਂ ਬਾਤਾਂ ਮਾਰਨ, ਤੇ ਇੱਧਰ ਬੈਠੇ ਨੇ ਤੇ ਇੱਧਰ ਜੂਸ ਵਾਲਾ ਬੰਦਾ ਆਉਂਦਾ। ਦੇਖ ਲੈ ਐਡਾ ਤਗੜਾ ਕਾਰੋਬਾਰ, ਤੁਰ ਕੇ ਆਉਣਾ ਬੰਦਿਆ ਤੂੰ ਫੇਰ ਗੱਡੀ ਗੁੱਡੀ ਤੇ ਆਇਆ ਕਰ ਯਾਰ, ਜਦੋਂ ਕੰਮ ਸਟਾਰਟ ਕਰਿਆ ਆ ਜਾਂਦਾ ਸਵੇਰੇ ਸਵੇਰੇ ਤੇਰੇ ਡੋਲੂ ਹੱਥ 'ਚ ਇਹਦੇ। ਇਹ ਆਣ ਲੱਗੇ ਭਰਾ ਕੇ ਲਿਆਊਗਾ ਜੂਸ ਦਾ, ਨਾਲੇ ਕੰਮ ਕਰਦਾ ਇਹ। ਹੋ ਟੱਪ ਗਿਆ। ਆਹ ਬੰਦੇ ਨੇ ਸਾਨੂੰ ਰਾਤ ਇੱਕ ਦਿਨ ਰਾਤ ਗਾਲਾਂ ਕੱਢੀਆਂ ਆ ਗੁਰੀ ਨੇ, ਹੁਣ ਇਹ ਮੰਨਦਾ ਨਹੀਂ ਹੈਗਾ। ਨਾ ਨਾ, ਆਹ ਸਹੀ ਟਾਈਮ ਤੇ ਕਾ ਉਹਦੇ ਮੈਂ ਇਹਨੂੰ ਸੱਸੀ ਘਰ ਬੁਲਾਈ ਬੜਾ ਨੇ ਗੁੱਸੇ ਮੈਂ ਗਾਲਾਂ ਕੱਢਦੀ, ਪਰ ਇਹ ਪੈਗ ਪੁੱਗ ਲੱਗਿਆ ਉਹਦਾ ਹਨਾ ਗੁਰੀ। ਹਾਂ, ਮੰਨਦਾ ਨਹੀਂ ਹੁਣ, ਥੋੜੀ ਮੰਨਿਆ ਆ ਹੁਣ ਤੋਂ ਇਹ ਕਹ ਮੈਂ ਸੱਚਾ ਹੂੰ। ਇਹ ਦਾੜੀ ਲੈ ਬਾਈ, ਆਪਾਂ ਦਾੜੀ ਦੀ ਸੈਟਿੰਗ ਕਰਾਉਣ ਪਹੁੰਚੇ ਹਾਂ ਕੁਲਦੀਪ ਕੋਲ। ਕੁਲਦੀਪ ਨੇ ਇੱਕ ਚੇਲਾ ਰੱਖ ਲਿਆ ਨਵਾਂ, ਇਹਨੂੰ ਕੰਮ ਸਿਖਾ ਰਿਹਾ। ਕਿਉਂ ਕੁਲਦੀਪ?
ਬਾਂਹ ਕਿੱਥੇ ਆ ਜਾਂਦੇ ਨੇ ਬਾਈ ਨੂੰ।
ਇੱਧਰ ਅਸੀਂ ਲਏ ਕੱਦੂ, ਕਿਉਂਕਿ ਸਾਡੇ ਖੇਤ ਵਾਲਾ ਕੋਠਾ ਪੈਣ ਲੱਗ ਰਿਹਾ। ਸਬਜ਼ੀ ਲਈ ਹੈ, ਦੁਪਹਿਰ ਦਾ ਟਾਈਮ ਉਹਨਾਂ ਨੂੰ ਖਵਾਵਾਂਗੇ ਸਬਜ਼ੀ ਕੱਦੂ ਆਪਾਂ। ਇੱਧਰ ਪਾ ਰਹੇ ਹਾਂ ਅਸੀਂ ਪਾਣੀ ਕੋਠਾ ਵਾਲਿਆਂ ਵਾਸਤੇ, ਮਿਸਤਰੀ ਲੱਗ ਰਹੇ, ਠੰਡਾ ਪਾਣੀ ਬਰਫ ਬੁਰਫ ਡੇਗ ਲਈ, ਬਾਲਟੀ ਭਰ ਕੇ ਲੈ ਕੇ ਜਾਂਦੇ ਆ। ਲੈ ਜਾ ਬਸ ਲੈ ਆ। ਚਲ।
A few moments later.
ਹਾਂਜੀ, ਦੁਪਹਿਰ ਦਾ ਵੱਜ ਗਿਆ 1 ਤੇ ਆਪਾਂ ਚੱਲੇ ਆ ਹੁਣ ਰੋਟੀ ਲੈ ਕੇ ਮਿਸਤਰੀਆਂ ਵਾਸਤੇ। ਕੋਠਾ ਪੈਣ ਲੱਗ ਰਿਹਾ ਜਿਹੜਾ ਖੇਤ ਵਾਲਾ ਹਨਾ। ਪਹਿਲਾਂ ਉਹਨਾਂ ਨੂੰ ਦੋ ਤਿੰਨ ਵਾਰ ਪਾਣੀ ਲੈ ਕੇ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇਜ਼ ਲੱਗਦੀ ਹੈ ਨਾ, ਤਿੰਨ ਚਾਰ ਵਾਰ ਪਾਣੀ ਫੜਾਇਆ ਏ ਤੇ ਹੁਣ ਆਪਾਂ ਲੈ ਕੇ ਜਾ ਰਹੇ ਹਾਂ ਦੁਪਹਿਰਾਂ ਹੀ ਰੋਟੀ। ਆ ਜਾਓ। ਆਹ ਦੇਖੋ ਯਾਰ, ਸੜਕ ਸਾਰੀ ਸੁੰਨੀ ਪਈ ਹੈ, ਇੰਨੀ ਗਰਮੀ 'ਚ ਕੋਈ ਨਹੀਂ ਬਾਹਰ ਨਿਕਲਦਾ ਹੈਗਾ ਹਨਾ। ਆਹ ਦੇਖੋ, ਖੇਤਾਂ 'ਚ ਵੀ ਕੋਈ ਨਹੀਂ ਚਮਕ ਰਿਹਾ ਹੈਗਾ। ਇੱਧਰ ਪੈਣ ਲੱਗ ਰਿਹਾ ਕੋਠਾ ਸਾਡਾ, ਦੇਖੋ। ਆਪਾਂ ਪਹੁੰਚ ਗਏ ਰੋਟੀ ਲੈ ਕੇ। ਮਿਸਤਰੀ ਨੂੰ ਫੜਾਇਆ ਤੇ ਰੋਟੀ, ਤੇ ਹੁਣ ਆਪਾਂ ਵੀ ਖਾਂਦੇ ਹਾਂ ਦੁਪਹਿਰ ਵਾਲੀ ਰੋਟੀ। ਦੋ।
A few moments later.
ਲਓ ਜੀ, ਦੁਪਹਿਰ ਦੇ ਵੱਜ ਗਏ 3 ਤੇ ਤੁਸੀਂ ਦੇਖ ਰਹੇ ਹੋ ਮੈਂ ਢਾਠਾ ਜਿਹਾ ਮਾਰ ਲਿਆ, ਵੀ ਪਤਾ ਨਹੀਂ ਕਾਹਤੋਂ ਮਾਰਿਆ ਢਾਠਾ ਹਨਾ। ਇਹ ਕਾਰਨ ਹੈਗਾ ਟੈਂਪਰੇਚਰ ਅੱਜ ਹੈਗਾ 46 ਡਿਗਰੀ ਤੇ ਮੈਂ ਪਾਉਣੀ ਆ ਤੂੜੀ, ਤਾਂ ਕਰਕੇ ਇੰਨੀ ਗਰਮੀ ਦੇ ਵਿੱਚ ਤੂੜੀ ਪੈਂਦੀ, ਤਾਂ ਕਰਕੇ ਮੈਂ ਢਾਠਾ ਮਾਰਿਆ। ਤੇ ਆਜੋ ਤੂੜੀ ਪਾਉਂਦੇ ਆ ਮੈਂ ਸਾਨੂੰ ਪਹਿਲਾਂ। ਇੱਧਰੋਂ ਚੱਕਿਆ ਆਪਣੇ ਟੋਕਰਾ ਤੇ ਹੁਣ ਚੱਲਦੇ ਆਪਾਂ ਤੂੜੀ ਵਾਲੀ ਸਾਈਡ। ਇੱਥੋਂ ਖੋਲ੍ਹਿਆ ਆਪਾਂ ਨੇ ਕੂੰਟਾ ਤੇ ਇੱਧਰ ਆਪਣੀ ਤੂੜੀ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ, ਇੰਨੀ ਗਰਮ ਲੂ ਚੱਲਦੀ ਹੈ ਤੇ 46 ਡਿਗਰੀ ਟੈਂਪਰੇਚਰ ਹੈ, ਤਾਂ ਕਰਕੇ ਇਹ ਢਾਠਾ ਮਾਰਨਾ ਪੈ ਗਿਆ ਮੈਨੂੰ। ਤੇ ਆਜੋ ਤੂੜੀ ਤਾੜੀ ਪਾ ਕੇ ਫਿਰ ਮਿਲਦੇ ਆ ਤੁਹਾਨੂੰ ਆਪਾਂ।
A few moments later.
ਕੰਮ ਕੁੰਮ ਨਿਬੇੜ ਕੇ ਟਾਈਮ ਹੋ ਗਿਆ 4 ਵਜੇ ਦਾ ਤੇ ਆਪਾਂ ਆਏ ਆ ਖੇਤ ਇੱਧਰ ਤੇ ਉੱਧਰ ਚੱਲ ਰਿਹਾ ਕਾਟਰ। ਉਹ ਦੇਖੋ ਕਿੱਕਰ ਸਾਰੀ ਵੱਢਤੀ, ਉਹ ਤੁਹਾਨੂੰ ਲਵੇ ਜਾ ਕੇ ਦਿਖਾਉਂਦੇ ਆਪਾਂ ਵੀ ਕੀ ਜੰਗਾੜ ਨਾਲ ਵੱਢਣ ਲੱਗ ਰਹੇ ਨੇ ਉਹ। ਆਹ ਲੱਗ ਰਹੇ ਨੇ ਵੱਢਣ ਇੱਧਰ ਕਿੱਕਰ। ਹੋਰ ਐਡਾ ਜੰਗਾੜਾ ਦੇਖਿਆ, ਇਹ ਵੱਢਦੇ ਨੇ, ਮਤਲਬ ਪੈਟਰੋਲ ਤੇ ਚੱਲਦਾ ਇਹ। ਆਹ ਦੇਖ ਟੁਕੜੇ ਟੁਕੜੇ ਹੀ ਕਰਤੇ ਕਿੱਕਰ ਜੀ ਦੇ ਸਾਰੀ ਦੇ। ਇਹ ਚੱਲ 2 ਕੁ ਘੰਟਿਆਂ 'ਚ ਹੀ ਸਾਰੀ ਨਿਬੇੜਤੀ ਕਿੱਕਰ ਜੀ ਇਹ। ਹਾਂਜੀ, ਕਿਵੇਂ ਲੱਗਿਆ ਮੇਰਾ ਨਿੱਕਾ ਜਿਹਾ ਵਲੌਗ? ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। Thank you.